ਤੇ ਦਾਜ ਦਹੇਜ ਨੂੰ ਲੈ ਕੇ ਇੱਕ ਪਤੀ ਵੱਲੋਂ ਆਪਣੀ ਪਤਨੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਕੁੱਟਮਾਰ ਕਰਕੇ ਔਰਤ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਗੰਭੀਰ ਰੂਪ 'ਚ ਜ਼ਖਮੀ ਮਹਿਲਾ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਮਹਿਲਾ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਉਸ ਤੇ ਕੈਂਚੀਆਂ ਨਾਲ ਹਮਲਾ ਕੀਤਾ ਗਿਆ ਹੈ। ਉਸ ਦੇ ਸਿਰ, ਅੱਖਾਂ ਅਤੇ ਮੂੰਹ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਉਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਹਾਲਤ ਇੰਨੀ ਬੁਰੀ ਹੈ ਕਿ ਬਿਨਾਂ ਬਲਰ ਕੀਤਿਆਂ ਟੀਵੀ ਸਕਰੀਨ ਤੇ ਨਹੀਂ ਦਿਖਾਈ ਜਾ ਸਕਦੀ। ਦਰਅਸਲ ਪੀੜਤ ਮਹਿਲਾ ਬੁਟੀਕ ਦਾ ਕੰਮ ਕਰਦੀ ਹੈ, ਜਿੱਥੇ ਆ ਕੇ ਉਸ ਦੇ ਪਤੀ ਨੇ ਉਸ ਤੇ ਕੈਂਚੀਆਂ ਨਾਲ ਹਮਲਾ ਕਰ ਦਿੱਤਾ ਅਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਦੁਕਾਨ ਦਾ ਸ਼ਟਰ ਮਾਰ ਕੇ ਉੱਥੇ ਤੋਂ ਫਰਾਰ ਹੋ ਗਿਆ। ਦਰਅਸਲ ਇਹ ਪੂਰਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦਾ ਹੈ, ਜਿੱਥੇ ਕਿ ਇੱਕ ਪਤੀ ਵੱਲੋਂ ਦਾਜ ਦਹੇਜ ਨੂੰ ਲੈ ਕੇ ਆਪਣੀ ਪਤਨੀ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਪੀੜਤਾ ਰਜਤਦੀਪ ਕੌਰ ਮੁਤਾਬਕ ਉਸ ਦਾ ਵਿਆਹ ਕਰੀਬ ਡੇਢ ਸਾਲ ਪਹਿਲਾਂ ਹੋਇਆ ਸੀ ਅਤੇ ਰੋਜ਼ਾਨਾ ਉਸ ਦਾ ਪਤੀ ਉਸ ਨਾਲ ਦਾਜ ਦਹੇਜ ਨੂੰ ਲੈ ਕੇ ਕੁੱਟਮਾਰ ਕਰਦਾ ਸੀ ਅਤੇ ਵਾਰਦਾਤ ਵਾਲੇ ਦਿਨ ਵੀ ਉਸ ਨੇ ਦਾਜ ਦਹੇਜ ਨੂੰ ਲੈ ਕੇ ਉਸ ਨਾਲ ਝਗੜਾ ਕੀਤਾ, ਉਸ ਤੋਂ ਸੋਨੇ ਦੀ ਮੰਗ ਕੀਤੀ, ਜਿਸ ਤੇ ਜਦੋਂ ਪੀੜਤਾ ਨੇ ਇਨਕਾਰ ਕੀਤਾ ਤਾਂ ਉਸ ਦੇ ਪਤੀ ਨੇ ਪਹਿਲਾਂ ਉਸ ਨੂੰ ਫਾਹਾ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਜਦੋਂ ਉਹ ਬੇਹੋਸ਼ ਹੋ ਗਈ ਤਾਂ ਉਸ ਦੇ ਸਿਰ ਵਿੱਚ ਕੈਂਚੀਆਂ ਮਾਰੀਆਂ ਗਈਆਂ ਅਤੇ ਉਸ ਨੂੰ ਕਰੰਟ ਲਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਸ ਦਾ ਪਤੀ ਉਸ ਨੂੰ ਦੁਕਾਨ ਦੇ ਅੰਦਰ ਹੀ ਸੁੱਟ ਕੇ ਫਰਾਰ ਹੋ ਗਿਆ।
ਹਾਂਜੀ, ਕੀ ਨਾਮ ਜੀ ਆਪਣਾ?
ਰਜਨਦੀਪ ਕੌਰ।
ਕੀ ਹੋਇਆ ਕੀ?
ਮੇਰੇ ਹਸਬੈਂਡ ਸ਼ਾਮ ਨੂੰ ਕੰਮ ਤੋਂ ਆਏ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਕਿ ਆਪਣੇ ਮੰਮੀ ਡੈਡੀ ਕੋਲ ਜਾ ਕੇ ਅਤੇ ਸੋਨਾ ਲੈ ਕੇ ਆ ਅਤੇ ਮੈਂ ਸੋਨਾ ਵੇਚ ਕੇ ਅਤੇ ਮੈਨੂੰ ਪੈਸੇ ਚਾਹੀਦੇ ਆ, ਜੇ ਨਹੀਂ ਤਾਂ ਫਿਰ ਦਾਜ ਲੈ ਕੇ ਆ। ਅਤੇ ਫਿਰ ਉਹਨਾਂ ਨੇ, ਮੈਂ ਕਿਹਾ ਕਿ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦੀ, ਮੈਂ ਨਹੀਂ ਮੰਗਣਾ। ਅਤੇ ਫਿਰ ਉਹਨਾਂ ਨੇ ਮਤਲਬ ਇੱਦਾਂ ਮੇਰੇ ਨਾਲ ਲੜਾਈ ਕਰਨੀ ਸ਼ੁਰੂ ਕਰਤੀ। ਫਿਰ ਜਦੋਂ ਲੜਾਈ ਕਰਨੀ ਸ਼ੁਰੂ ਕਰਤੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਚੁੰਨੀ ਨਾਲ ਫਾਹਾ ਦਿੱਤਾ ਅਤੇ ਜਦੋਂ ਮੈਂ ਬੇਹੋਸ਼ ਹੋ ਕੇ ਡਿੱਗ ਗਈ ਅਤੇ ਫਿਰ ਬਾਅਦ ਵਿੱਚ ਉਹਨਾਂ ਨੇ ਬਿਜਲੀ ਲਾ ਤੀ, ਸ਼ੋਟ ਦੇਣੇ ਸ਼ੁਰੂ ਕਰ ਦਿੱਤੇ ਅਤੇ ਫਿਰ ਉਸ ਤੋਂ ਬਾਅਦ ਮੇਰੇ ਮੂੰਹ 'ਤੇ ਕੈਂਚੀਆਂ ਵਗੈਰਾ, ਲੱਤਾਂ ਵਗੈਰਾ ਮਾਰ ਕੇ ਅਤੇ ਫਿਰ ਮੈਂ ਜਦੋਂ ਪੂਰੀ ਤਰ੍ਹਾਂ ਬੇਹੋਸ਼ ਹੋ ਗਈ, ਫਿਰ ਉਹ ਆਪ ਦਰਵਾਜ਼ਾ ਬੰਦ ਕਰਕੇ, ਸ਼ਟਰ ਬੰਦ ਕਰਕੇ ਅਤੇ ਚਲੇ ਗਏ, ਭੱਜ ਗਏ।
ਕਿੰਨਾਂ ਨੇ ਮਾਰਿਆ, ਕਿੰਨਾਂ ਨੇ ਤੁਹਾਨੂੰ?
ਮੇਰੇ ਹਸਬੈਂਡ ਨੇ।
ਕਿਉਂ ਮਾਰਿਆ, ਕਾਹਦੇ ਵਾਸਤੇ?
ਕਿਉਂਕਿ ਉਹ ਦਾਜ ਮੰਗਦੇ ਸੀ, ਨਾਲੇ ਉਹ ਕਹਿੰਦੇ ਸੋਨਾ ਲੈ ਕੇ ਆ ਆਪਣੀ ਮੰਮੀ ਕੋਲ ਕਿ ਮੈਂ ਵੇਚਣਾ ਵਾ ਅਤੇ ਮੈਨੂੰ ਪੈਸਿਆਂ ਦੀ ਲੋੜ ਆ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਡੇਢ ਸਾਲ ਹੋ ਗਿਆ ਵਿਆਹ ਨੂੰ।
ਤੇ ਇਲਾਕਾ ਕਿਹੜਾ ਜੀ?
ਇਲਾਕਾ ਜੰਡਿਆਲਾ ਗੁਰੂ 'ਚ ਅਸੀਂ ਰਹਿੰਦੇ ਹਾਂ।
ਪੁਲਿਸ ਨੂੰ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਆ।
ਪੁਲਿਸ ਕਾਰਵਾਈ ਕਰਨ ਦੀ ਹੈ?
ਹਾਂਜੀ ਹਾਂਜੀ ਕਰ ਰਹੀ ਆ।
ਉਧਰ ਜਿਵੇਂ ਹੀ ਪੀੜਤ ਪਰਿਵਾਰ ਨੂੰ ਆਪਣੀ ਧੀ ਦੇ ਜ਼ਖਮੀ ਹੋਣ ਅਤੇ ਉਸ ਨਾਲ ਵਾਪਰੀ ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਸ ਦਾ ਪਤੀ ਰੋਜ਼ਾਨਾ ਉਸ ਨਾਲ ਕੁੱਟਮਾਰ ਕਰਦਾ ਹੈ ਅਤੇ ਉਸ ਤੋਂ ਪੈਸੇ ਦੀ ਮੰਗ ਕਰਦਾ ਰਹਿੰਦਾ ਹੈ, ਜਦਕਿ ਜਦੋਂ ਉਹਨਾਂ ਦੀ ਧੀ ਰਜਤਦੀਪ ਕੌਰ ਨੇ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ। ਪੀੜਤ ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਮੰਗ ਕੀਤੀ ਹੈ ਕਿ ਅਜਿਹੇ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਂ ਸੰਦੀਪ ਸਿੰਘ।
ਸਰ, ਕੀ ਹੋਇਆ?
ਹੋਇਆ ਕੀ ਕਿ ਇਹ ਕੁੜੀ ਬੁਟੀਕ ਦਾ ਕੰਮ ਕਰਦੀ ਆਪਣੀ, ਅਤੇ ਇਹਦਾ ਘਰ ਵਾਲਾ ਮਤਲਬ ਕਿ ਇਹਦੇ ਕੋਲ ਪੈਸੇ ਪੂਸੇ ਮੰਗਦਾ ਸੀ ਅਤੇ ਇਹਨੇ ਦਾ ਦੇਣ ਤੋਂ ਮਨਾ ਕਰਤਾ ਕਿ ਤੂੰ ਆਪਣਾ ਕੰਮ ਕਰਦਾ, ਆਪਣੇ ਪੈਸੇ ਵਰਤ। ਇਸੇ ਗੱਲੋਂ ਇਹਦੇ ਨਾਲ ਤਾਂਹ ਠਾਂਹ ਹੋ ਪਿਆ। ਇਹਨੂੰ ਕਹਿੰਦਾ ਆਪਣੇ ਘਰੋਂ ਮੰਮੀ ਆਪਣੀ ਤੋਂ ਸੋਨਾ ਲੈ ਕੇ ਦੇ, ਮੈਂ ਗਹਿਣੇ ਪਾ ਕੇ ਪੈਸੇ ਲੈਣੇ ਆ। ਇਹਨੇ ਇਹੋ ਗੱਲੋਂ ਮਨਾ ਕੀਤਾ ਅਤੇ ਉਹਨੇ ਇਹਦੇ ਗਲ 'ਚ ਚੁੰਨੀ ਪਾ ਕੇ ਇਹਨੂੰ ਫਾਹਾ ਦੇ ਦਿੱਤਾ। ਇਹ ਉਹਦੇ ਨਾਲ ਬੇਹੋਸ਼ ਹੋ ਗਈ। ਬਾਅਦ 'ਚ ਉਹਨੇ ਇਹਦੇ ਮੂੰਹ 'ਤੇ ਜੋ ਵੀ ਲੱਤਾਂ ਲੁੱਤਾਂ ਮਾਰ ਕੇ, ਕੈਂਚੀਆਂ ਕੁੰਚੀਆਂ ਪੁੱਠੀਆਂ ਸਿੱਧੀਆਂ ਮਾਰ ਕੇ ਅਤੇ ਇਹਨੂੰ ਲਹੂ ਲੁਹਾਨ ਕਰਕੇ ਬਾਅਦ 'ਚ ਇਹਦੇ 'ਤੇ ਕਰੰਟ ਵਾਲੀ ਤਾਰ ਲਾ ਕੇ ਨਾ ਇਹਨੂੰ ਅਤੇ ਸ਼ਟਰ ਬੰਦ ਕਰਕੇ ਦੁਕਾਨ ਦਾ ਸੁੱਟ ਕੇ ਭੱਜ ਗਿਆ।
ਕਿਹੜੀ ਜਗ੍ਹਾ ਹੈ ਜੀ?
ਹਾਂਜੀ, ਜੰਡਿਆਲਾ ਗੁਰੂ ਦੇ ਊਧਮ ਸਿੰਘ ਚੌਂਕ 'ਚ ਤਿੰਨ ਨੰਬਰ ਗਲੀ ਆ, ਉੱਥੇ ਬੁਟੀਕ ਹੈ ਜੀ।
ਕਿਹੜੀ ਜਗ੍ਹਾ? ਤੇ ਪੁ- ਪੁ- ਪੁਲਿਸ ਨੇ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਹੈ।
ਪੁਲਿਸ ਨੇ ਕੀ ਆਸ਼ਵਾਸਨ ਦਿਲਾਇਆ ਤੁਹਾਨੂੰ?
ਪੁਲਿਸ ਕਹਿ ਕਹਿ ਬੋਲ ਰਹੇ ਕਾਰਵਾਈ ਕਰਾਂਗੇ ਅਸੀਂ, ਅਜੇ ਕਰ ਰਹੇ ਆ।
ਹੁਣ ਕੀ ਕੀ ਮੰਗ ਕਰਦੇ ਜੇ?
ਮੰਗ ਇਹੋ ਹੈ ਕਿ ਆਪਾਂ ਨੂੰ ਇਨਸਾਫ ਚਾਹੀਦਾ ਵਾ। ਇਹੋ ਜਿਹੇ ਬੰਦੇ ਨੂੰ, ਦਰਿੰਦੇ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ, ਅਗਾਂਹ ਕੋਈ ਕਰੇ ਨਾ ਗਲਤੀ।
ਉਧਰ ਇਸ ਸੰਬੰਧੀ ਜਦੋਂ ਥਾਣਾ ਜੰਡਿਆਲਾ ਗੁਰੂ ਦੇ ਐਸਐਚਓ ਮੁਖਤਾਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ 'ਚ ਤਿੰਨ ਸੌ ਸੱਤ ਦਾ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦੀ ਹੀ ਦੋਸ਼ੀ ਨੂੰ ਕਾਬੂ ਕਰ ਲਿਆ ਜਾਵੇਗਾ।
ਅ, ਹਾਂਜੀ ਸਰ, ਜਿਹੜਾ ਰਾਜਨਦੀਪ ਕੌਰ ਲੜਕੀ ਦੇ ਨਾਲ ਕੁੱਟਮਾਰ ਕੀਤੀ ਗਈ ਉਹਦੇ ਸਹੁਰੇ ਪਰਿਵਾਰ ਵੱਲੋਂ, ਕੀ ਮਾਮਲਾ ਕੀ ਹੈਗਾ, ਕਿਉਂ ਕੁੱਟਮਾਰ ਕੀਤੀ ਗਈ ਸੀ?
ਰਾਜਨਦੀਪ ਕੌਰ ਲੜਕੀ ਅ, ਅਠਾਈ ਈਅਰ, ਇੱਥੇ ਜੰਡਿਆਲਾ ਦੇ ਵਿੱਚ ਹੀ ਉਹ ਬੁਟੀਕ ਦਾ ਕੰਮ ਕਰਦੀ। ਉਹਦੇ ਘਰ ਵਾਲਾ ਆਇਆ ਦੁਕਾਨ 'ਤੇ ਹੀ, ਉਹਦੀ ਕਾਫੀ ਜ਼ਿਆਦਾ ਕੁੱਟਮਾਰ ਕਰਕੇ, ਤਸ਼ੱਦਦ ਕਰਕੇ ਤੇ ਉਹਨੂੰ ਮਰਨ ਵਾਲੀ ਹਾਲਤ 'ਚ ਛੱਡ ਕੇ ਚਲਾ ਭੱਜ ਗਿਆ। ਫਿਰ ਉਹਦੇ ਪਤਾ ਲੱਗਣ ਤੇ ਪੇਰੈਂਟਸ ਆਏ, ਸਾਨੂੰ ਇਨਫੋਰਮ ਕੀਤਾ ਤਾਂ ਉਹਨੂੰ ਐਮਰਜੈਂਸੀ ਦਾਖਲ ਕਰਵਾਇਆ। ਉਹਦੀ ਸਟੇਟਮੈਂਟ ਤੇ ਤਿੰਨ ਸੌ ਸੱਤ ਦਾ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਜੀ। ਦੋਸ਼ੀ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਅ, ਕੀ ਕਾਰਨ ਕੀ ਰਿਹਾ ਕੁੱਟਮਾਰ ਕਰਨ ਦਾ, ਕਿਉਂ ਕੁੱਟਮਾਰ ਕੀਤੀ ਗਈ?
ਲ- ਲੜਕੀ ਦੇ ਦੱਸਣ ਮੁਤਾਬਕ ਵੀ ਇਹ ਪੈਸੇ ਦੀ ਮੰਗ ਕਰਦਾ ਸੀ, ਦਾਜ ਮੰਗਦਾ ਸੀ ਤੇ ਪਹਿਲਾਂ ਵੀ ਤਕਰਾਰ ਹੋਇਆ ਤੇ ਕੱਲ ਜਿਹੜਾ ਲੋ ਬੇਤਹਾਸ਼ਾ ਕੁੱਟਮਾਰ ਕੀਤੀ, ਐਫ ਆਈ ਆਰ ਦਰਜ ਕਰ ਦਿੱਤੀ ਗਈ।
ਦੱਸਿਆ ਜਾਂਦਾ ਕਿ ਨਸ਼ਾ ਕਰਨ ਦਾ ਵੀ ਆਦੀ ਸੀ ਮੁੰਡਾ ਲੜਕਾ।
ਨਹੀਂ, ਹਲੇ ਇਸ ਇਸ ਚੀਜ਼ ਤੋਂ ਨਹੀਂ ਸਾਹਮਣੇ ਆਈ ਗੱਲ, ਜਦੋਂ ਅਰੈਸਟ ਕਰਾਂਗੇ ਪੁੱਛਗਿੱਛ ਸਾਹਮਣੇ ਆਏਗੀ।
ਤੇ ਫਿਲਹਾਲ ਪੀੜਤ ਔਰਤ ਹਸਪਤਾਲ ਵਿੱਚ ਦਰਦ ਨਾਲ ਕਰਹਾ ਰਹੀ ਹੈ, ਜਦ ਕਿ ਦੋਸ਼ੀ ਵਿਅਕਤੀ ਮੌਕੇ ਤੋਂ ਫਰਾਰ ਚੱਲ ਰਿਹਾ ਹੈ, ਜਿਸ ਦੀ ਕਿ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.